ਵहां ਪ੍ਰਗਟਿਓ ਮਰਦੇ ਅਗੰਮੜਾ ਬਰਿਆਮ ਇਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਕੇ ਪਹੁੰਚੇ ਹੋਏ ਆ ਗੋਬਿੰਦ ਸਭ ਜੀ ਦਾ ਜਦੋਂ ਇੱਥੇ ਪ੍ਰਕਾਸ਼ ਹੋਇਆ ਸੀ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਰੇ ਇੱਥੇ ਬਤੀਤ ਕੀਤੇ ਸਨ ਅਤੇ ਉਹਨਾਂ ਦੇ ਯਾਦਾਂ ਨੂੰ ਅੱਜ ਵੀ ਤਰੋ-ਤਾਜ਼ਾ ਕਰਦੇ ਨੇ ਵੱਖ-ਵੱਖ ਧਾਰਮਿਕ ਸਥਾਨ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਮੁੱਖ ਸਥਾਨ ਹੈ ਗੁਰਦੁਆਰਾ ਬਾਲ ਲੀਲਾ ਬਾਲ ਲੀਲਾ ਸਾਹਿਬ ਇੱਕ ਜਿੱਥੇ ਉਹਨਾਂ ਦੇ ਬਚਪਨ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ ਉੱਥੇ ਇੱਕ ਅਜਿਹੇ ਰੁੱਖ ਦੀ ਅਸੀਂ ਤੁਹਾਨੂੰ ਤਸਵੀਰਾਂ ਅਧਰਾਏ ਦਰਸ਼ਨ ਕਰਵਾ ਰਹੇ ਹਾਂ ਜਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਮਾਣ ਹੈ ਤੇ ਇਸ ਰੁੱਖ ਨੂੰ ਵਰ ਵੀ ਪ੍ਰਾਪਤ ਹੋਇਆ ਹੈ ਇਸ ਰੁੱਖ ਦਾ ਨਾਮ ਦਰਕਟ ਕਰੋਂਦੇ ਆਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਕਰੋਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਇੱਥੇ ਜਗ੍ਹਾ ਦੇ ਉੱਤੇ ਗੜ੍ਹ ਦਿੱਤੀ ਸੀ ਤੇ ਵਚਨ ਕੀਤਾ ਕਿ ਇਸ ਦਾਤਨ ਤੋਂ ਕਰੋਂਦੇ ਦਾ درخت ਬਣੇਗਾ ਜੋ ਵੀ ਪ੍ਰਾਣੀ ਕਰੋਂਦੇ ਦਾ ਫਲ ਜਿਸ ਦੀ ਭਾਵਨਾ ਕਰਕੇ ਛਕੇਗਾ ਪ੍ਰਮਾਤਮਾ ਉਸ ਦਾ ਜਿਹੜੀਆਂ ਮਨੋ ਕਾਮਨਾਵਾਂ ਨੇ ਉਹ ਪੂਰੀਆਂ ਕਰੇਗਾ ਲੋੜਵੰਦ ਪ੍ਰਾਣੀ ਅੱਜ ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਉਹ ਗਰੰਤੀ ਸਿੰਘ ਦੇ ਕੋਲ ਅਰਦਾਸ ਕਰਾ ਕੇ ਕਰੋਂਦੇ ਦਾ ਫਲ ਛਕਦੇ ਨੇ ਤੇ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਸੋ ਇਹ ਜਿਹੜਾ ਕਰੋੰਦੇ ਦਾ ਰੋਖ ਹੈ ਅੱਜ ਵੀ ਹਰਿਆ-ਪਰਿਆ ਇੱਥੇ ਦਿਖਾਈ ਦਿੰਦਾ ਹੈ। ਸੋ ਇਸ ਤੋਂ ਇਲਾਵਾ ਜਦੋਂ ਅਸੀਂ ਗੁਰਦੁਆਰਾ ਕੰਪਲੈਕਸ ਦੀ ਗੱਲ ਕਰਦੇ ਤਾਂ ਇੱਥੇ ਬਹੁਤ ਵੱਡੇ ਪ੍ਰਬੰਧ ਜਿਹੜੇ ਨੇ ਕਾਰ ਸੇਵਾ ਪੂਰੀ ਵਾਲੇ ਸੰਪਰਦਾਏ ਵੱਲੋਂ ਕਰਵਾਏ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਰਹਾਇਸ਼ ਦਾ ਪ੍ਰਬੰਧ ਹੈ ਤਾਂ ਹੋਰ ਵੀ ਲੋੜਿੰਦੀਆਂ ਸਹੂਲਤਾਂ ਜਿਹੜੀਆਂ ਨੇ ਇੱਥੇ ਸੰਗਤ ਲਈ ਉਪਲਬਧ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਹਮਣੇ ਆਉਂਦੀ ਆ ਉਹ ਇਹ ਹੈ ਕਿ ਵਾਤਾਵਰਨ ਨੂੰ ਲੈ ਕੇ ਵੀ ਬਹੁਤ ਇੱਥੇ ਜਾਗਰੂਕ ਨੇ ਤੇ ਖਾਸ ਤੌਰ ਤੇ ਜਦੋਂ ਵੀ ਇੱਥੇ ਸੰਗਤ ਆਉਂਦੀ ਹੈ ਤਾਂ ਇਸ ਕੰਪਲੈਕਸ ਨੂੰ ਦੇਖ ਕੇ ਉਹਨਾਂ ਦਾ ਮਨ ਗਦਗਦ ਹੋ ਉੱਠਦਾ ਹੈ ਕਿਉਂਕਿ ਇਸ ਕੰਪਲੈਕਸ ਦੇ ਵਿੱਚ ਹਰਿਆ ਭਰਿਆ ਜਿਹੜੇ ਵਕ ਵਕ ਮਹਿਕਦੇ ਰੰਗ ਬਰੰਗੇ ਫੁੱਲ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ ਸੋ ਇਹਨਾਂ ਦੀ ਸਾਂਭ ਸੰਭਾਲ ਵੀ ਉਚੇਚੇ ਤੌਰ ਤੇ ਸਮਰਪਦਾਇ ਵੱਲੋਂ ਕੀਤੀ ਜਾਂਦੀ ਹੈ ਤਾਂ ਇਹ ਖੂਬਸੂਰਤ ਕੰਪਲੈਕਸ ਸੰਬੰਧੀ ਗੱਲਬਾਤ ਕਰਾਂਗੇ ਸਾਡੇ ਨਾਲ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਮੌਜੂਦ ਨੇ ਸૌ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਆਉਂਦੇ ਆ ਤਾਂ ਇੱਕ ਤਾਂ ਕਰੋਉਂਦੇ ਦਾ ਰੁੱਖ ਜਿਹੜਾ ਅੱਜ ਵੀ ਸਿੱਖ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਜੀ ਸੋ ਉਸ ਤੋਂ ਬਾਅਦ ਜਦੋਂ ਇੱਥੇ ਹਰਿਆ ਭਰਿਆ ਵਾਤਾਵਰਣ ਦੇਖਦੇ ਆ ਖਾਸ ਤੌਰ ਤੇ ਮਹਿਕ ਦੇ ਰੰਗ-ਬਰੰਗੇ ਫੁੱਲ ਵੇਖਦੇ ਤਾਂ ਮਨ ਗਦਗਾ ਦੋ ਉੱਠਦਾ ਹੈ ਕੁਸ਼ ਖੁਸ਼ੀ ਦੇ ਨਾਲ ਭਰ ਜਾਂਦਾ ਹੈ ਕਿਵੇਂ ਸਾਰੀ ਸਾਂਭ ਸੰਭਾਲ ਹੁੰਦੀ ਹੈ ਕੀ ਮਨ ਦੇ ਵਿੱਚ ਚਾਅ ਹੁੰਦਾ ਹੈ ਤਾਂ ਜੋ ਜਿਹੜੀ ਇੱਥੇ ਸੰਗਤ ਹੈ ਉਹਨਾਂ ਨੂੰ ਆ ਕੇ ਇੱਥੇ ਵਧੀਆ ਲੱਗੇ ਸਭ ਤੋਂ ਪਹਿਲਾਂ ਆਪ ਜੀ ਨੇ ਕਰੋਉਂਦਾ ਸਾਹਿਬ ਦਾ ਜੋ ਇਤਿਹਾਸ ਹੈ ਉਹ ਸੰਗਤਾਂ ਨੂੰ ਮਤਲਬ ਜਾਣੂ ਕਰਵਾਇਆ ਸਰਵਣ ਕਰਾਇਆ ਵਾ ਜਿਹਦੇ ਵਿੱਚ ਇਹ ਵੀ ਅਸਲ ਕਾਫੀ ਇੱਥੇ ਮਤਲਬ ਪਰਿਵਾਰ ਜਿਹੜੇ ਐ ਜਿਹੜੇ ਅਰਦਾਸਾਂ ਬੇਨਤੀਆਂ ਕਰਕੇ ਜਾਂਦੇ ਐ ਔਰ ਬਾਅਦ ਚ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਂਦੇ ਐ ਕਿ ਜੋ ਉਹਨਾਂ ਦੀਆਂ ਮਨੋ ਕਾਮਨਾ ਨੇ ਅਰਦਾਸਾਂ ਬੇਨਤੀਆਂ ਹੁੰਦੀਆਂ ਨੇ ਉਹ ਸਤਿਗੁਰੂ ਪੂਰੀਆਂ ਕਰ ਦਿੰਦੇ ਨੇ ਤੇ ਦੂਜੀ ਜਿਹੜੀ ਆਪ ਜੀ ਇੱਥੋਂ ਦੇ ਵਾਤਾਵਰਣ ਦੀ ਸਾਮ ਸੰਭਾਲ ਦੀ ਜਿਹੜੀ ਬਚਨ ਕੀਤਾ ਵਾ ਉਹ ਸੰਪਰਦਾਇ ਵੱਲੋਂ 8-10 ਮਾਲੀਆਂ ਜਿਹੜੀ ਟੀਮ ਐ ਉਹ ਸਾਰਾ ਇਹ ਮਤਲਬ ਵਰਕਆਊਟ ਕਰ ਦਈਏ ਹਾਂ ਜੀ ਜਿੰਨੀਆਂ ਸਰਾਵਾਂ ਨੇ ਥੱਲੇ ਤੇ ਚਲੋ ਜਗ੍ਹਾ ਦੀ ਬਹੁਤ ਘਾਟ ਆ ਤੇ ਇਹਦੇ ਉੱਪਰ ਛੱਤਾਂ ਦੇ ਉੱਪਰ ਪਰਕੀਆਂ ਨਸਰੀਆਂ ਬਣੀਆਂ ਹੋਈਆਂ ਨੇ ਉੱਪਰ ਗ੍ਰੀਨ ਨੈਟ ਲਾ ਕੇ ਉਹਦੇ ਵਿੱਚ ਜਿਹੜੇ ਕੋਈ ਛੋਟੇ ਗਮਲੇ 'ਚ ਤਿਆਰ ਕਰਨ ਵਾਲੇ ਬੂਟੇ ਆ ਉਹਨਾਂ ਨੂੰ ਛੋਟੇ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿਹੜੇ ਵੱਡੇ ਗਮਲੇ ਵਿੱਚ ਤਿਆਰ ਕਰਨ ਵਾਲੇ ਨੇ ਉਹਨਾਂ ਨੂੰ ਵੱਡਿਆਂ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿੰਨੇ ਵੀ ਆ ਸੀ ਜਿਹੜੇ ਸੀਜ਼ਨਲੀ ਜਿਹਨੇ ਫਲਾਵਰ ਨੇ ਇਹ ਵੀ ਹਰ ਸੀਜ਼ਨ ਜਿਹੜੇ ਜਿਹੜੇ ਚੇਂਜ ਹੁੰਦੇ ਆ ਉਨ੍ਹਾਂ ਦੇ ਅਨੁਸਾਰ ਜਿਹੜੇ ਹੈ ਮਾਲੀ ਤਿਆਰ ਕਰਦੇ ਆ ਔਰ ਤਖਤ Shri ਹਰਮੰਦਰ ਜੀ ਪਟਨਾ ਸਾਹਿਬ ਵਿਖੇ ਜਿਹੜੇ ਮੇਨ ਪ੍ਰਕਰਮਾ ਦੇ ਵਿੱਚ ਜਿੰਨੀ ਵੀ ਆ ਫੁੱਲਾਂ ਦੀ ਜੀ ਡੈਕੋਰੇਸ਼ਨ ਕੀਤੀ ਗਈ ਹੈ ਉਹ ਵੀ ਸਾਰੇ ਜਿਹੜੇ ਫੁੱਲ ਨੇ ਇੱਥੋਂ ਹੀ ਤਿਆਰ ਕਰਕੇ ਜਿਹੜੇ ਆ ਫਿਰ ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਤੇ ਜਿਹੜੀ ਸੱਚਖਰ ਪਟਨਾ ਸਾਹਿਬ ਤਖਤ ਸਾਹਿਬ ਦੀ ਜਿਹੜੀ ਦੇਖਿਆ ਉਹਨੂੰ ਸੁੰਦਰ ਬਣਾਇਆ ਜਾਂਦਾ ਹਾਂਜੀ ਜੀ ਸਜਾਵਟ ਬਹੁਤ ਖੂਬਸੂਰਤ ਕੀਤੀ ਗਈ ਬਹੁਤ ਸੱਜੇ ਢੰਗ ਦੇ ਨਾਲ ਇਹਨਾਂ ਨੂੰ ਸਜਾਇਆ ਗਿਆ ਏ ਦਿਲ ਖੁਸ਼ ਹੋੜਦਾ ਏ ਖਾਸ ਤੌਰ ਜਿਹੜੀ ਸੰਗਤ ਆਉਂਦੀ ਉਹਨਾਂ ਦੇ ਲਈ ਇੱਕ ਸੈਲਫੀ ਪੁਆਇੰਟ ਵੀ ਹੈ ਕਿ ਸੈਲਫੀ ਲੈਂਦੇ ਨੇ ਤੇ ਫੋਟੋਆਂ ਖਿਚਾਉਂਦੇ ਨੇ ਆਪਣੇ ਯਾਦਾਂ ਦੇ ਨਾਲ ਜੋੜਦੇ ਨੇ ਇਹ ਕਿਸ ਤਰੀਕੇ ਨਾਲ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ ਬਸ ਮਤਲਬ ਇਹ ਇੱਕ ਕੁਦਰਤੀ ਚੀਜ਼ ਹੈ ਕੁਦਰਤ ਦੀ ਚੀਜ਼ ਹੈ ਨੇਚਰਲ ਹਰ ਇੱਕ ਨੂੰ ਮਤਲਬ ਬੜੀ ਚੰਗੀ ਔਰ ਸੋਹਣੀ ਲੱਗਦੀ ਹੈ ਹਾਂਜੀ ਇੱਕ ਮਹਾਪੁਰਖਾ ਨੂੰ ਵੀ ਇਹਨਾਂ ਚੀਜ਼ਾਂ ਦਾ ਬੜਾ ਸ਼ੌਂਕ ਹੈ ਵੀ ਇੱਥੇ ਜਿਹੜਾ ਕੰਪਲੈਕਸ ਹੈ ਥੋੜਾ ਸੋਹਣਾ ਹੋਵੇ ਹਰਿਆ ਭਰਿਆ ਹੋਵੇ ਦੁਨੀਆਂ ਵੀ ਸੰਗਤਾਂ ਹੁੰਦੀਆਂ ਨੇ ਉਹਨਾਂ ਨੂੰ ਸਾਰਾ ਮਤਲਬ ਵੇਖਣ ਨੂੰ ਜਿਹੜਾ ਵਾ ਠੀਕ ਲੱਗੇ ਹਾਂ ਜੀ ਆ ਹੋਰ ਕੀ ਕੁਝ ਜਿਹੜੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ ਨਾ ਜਿੰਨੀਆਂ ਵੀ ਤਖਸਾਬ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਲਈ ਸਰਾਵਾਂ ਦਾ ਚਲੋ ਕੁਝ ਬਣੀਆਂ ਕਮਰੇ ਬਣੇ ਹੋਏ ਨੇ ਸਰਾਵਾਂ ਬਣੀਆਂ ਹੋਈਆਂ ਨੇ ਫਿਰ ਵੀ ਜਿੰਨੀ ਸੰਗਤ ਦੀ ਆਮਦ ਹੈ ਨਾ ਇਹ ਮਤਲਬ ਕਮਰੇ ਸਰਾਵਾਂ ਬਹੁਤ ਘੱਟ ਪੈ ਜਾਂਦੇ ਹਾਂ ਜੀ ਆ ਹੁਣ ਫਿਰ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੋਰ ਅੱਗੇ ਉਹਨਾਂ ਉਪਰਾਲਾ ਕੀਤਾ ਗਿਆ ਸ੍ਰੀ ਗੁਰੂ ਨਾਨਕ ਜਤਰੀ ਨਿਵਾਸ ਦਾ ਜਿਹੜਾ ਕੰਮ ਹੈ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਸ਼ੁਰੂ ਕੀਤਾ ਗਿਆ ਉਹਦੇ ਵਿੱਚ 25 ਤੋਂ 300 ਕਮਰੇ ਜਿਹੜੇ ਆ ਉਹ ਤਿਆਰ ਕੀਤੇ ਜਾਣੇ ਹਨ ਜੀਆ ਚਲੋ ਸਾਡੀ ਕੋਸ਼ਿਸ਼ ਹੈ ਵੀ ਹਰ ਸਾਲ ਦੇ ਵਿੱਚ 50 100 ਕਮਰੇ ਜਿਹੜਾ ਤਿਆਰ ਕਰਕੇ ਉਹ ਸੰਗਤਾਂ ਨੂੰ ਸਮਰਪਿਤ ਕੀਤਾ ਜਾਏ ਔਰ ਇਸ ਦੇ ਨਾਲ ਹੀ ਪ੍ਰਬੰਧਕ ਕਮੇਟੀ ਤਹਿਤ ਸ੍ਰੀ ਹਮੰਦਰ ਸਾਹਿਬ ਜੀ ਵੱਲੋਂ ਵੀ ਤਖਸਾ ਵਿਖੇ 100 ਕਮਰੇ ਦੀ ਸ੍ਰੀ ਸ੍ਰੀ ਮਾਤਾ ਸੁੰਦਰੀ ਜੀ ਐਨ ਆਰ ਆਈ ਜਿਹੜਾ ਉੱਥੇ ਲੰਗਰ ਹਾਲ ਹੈ ਜਾਂ ਦੀਵਾਨ ਹਾਲ ਬਿਲਕੁਲ ਬੈਕ ਸਾਈਡ ਤੇ ਆ ਉਦੋਂ ਹੀ ਵੀ ਸੇਵਾ ਚੱਲ ਰਹੀ ਹੈ ਉਹਦਾ ਬੇਸਮੈਂਟ ਦਾ ਫਾਊਂਡੇਸ਼ਨ ਆ ਵਗੈਰਾ ਦਾ ਕੁਝ ਕੰਮ ਚਾਲੂ ਹੋ ਗਿਆ ਕੁਝ ਅੱਗੇ ਚੱਲ ਰਿਹਾ ਤੇ ਉਹ ਵੀ 1 ਸਾਲ ਤੱਕ ਤਿਆਰ ਕਰਕੇ ਜਿਹੜੀ ਹੈ ਕਮੇਟੀ ਦੇ ਹੋਰ ਸੰਗਤਾਂ ਦੇ ਜਿਹੜੀ ਹੈ ਸਮਰਪਤ ਕੀਤੀ ਜਾਵੇਗੀ ਇਹਦੀ ਸਭ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਜਿਹੜੇ ਜਾਣਕਾਰੀ ਦੇ ਰਹੇ ਸੀ ਸਾਨੂੰ ਕਿ ਗੁਰਦੁਆਰਾ ਬਾਲ ਲੀਲਾ ਗੁਰਦੁਆਰਾ ਸਾਹਿਬ ਵਿਖੇ ਇਸ ਕੰਪਲੈਕਸ ਨੂੰ ਕਿਵੇਂ ਸੁੰਦਰ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ ਸੋ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਦਾਖਲ ਹੁੰਨੇ ਆ ਤਾਂ ਜਦੋਂ ਵੀ ਹਰ ਵੇਰੇ ਇੱਥੇ ਸੰਗਤ ਆਉਂਦੀ ਹੈ ਤਾਂ ਕੁਝ ਨਾ ਕੁਝ ਵੱਖਰਾ ਇੱਥੇ ਉਹਨਾਂ ਨੂੰ ਦੇਖਣ ਨੂੰ ਮਿਲਦਾ ਕਿਉਂਕਿ ਪ੍ਰਬੰਧ ਲਗਾਤਾਰ ਸੁਧਾਰੇ ਜਾ ਰਹੇ ਨੇ ਉਹਨਾਂ ਦਾ ਵਿੱਚ ਵਾਧਾ ਹੋਰ ਕੀਤਾ ਜਾ ਰਿਹਾ ਹੈ ਸੋ ਇਹ ਅਸੀਂ ਤੁਹਾਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਖਾਸ ਤੌਰ ਤੇ ਜਿਹੜੇ ਵੱਖਰੇ ਤਰੀਕੇ ਦੇ ਨਾਲ ਪ੍ਰਬੰ ਕੀਤੇ ਗਏ ਨੇ ਸਜਾਵਟ ਕੀਤੀ ਗਈ ਆ ਸੰਗਤ ਲਈ ਖਿੱਚ ਦਾ ਕੇਂਦਰ ਬਣੀ ਹੋਈ ਆ ਉਹਨਾਂ ਤਸਵੀਰਾਂ ਤੋਂ ਰੂਪ ਰੂਪ ਕਰਵਾ ਰਹੇ ਸੀ ਹੋਰ ਵੀ ਵਕ ਵਕ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ ਤਦ ਤੱਕ ਲਈ ਮੈਨੂੰ ਯਾਨਕਿ ਸੁਰਿੰਦਰਪਾਲ ਸਿੰਘ ਉਰਪਾਲ ਤੇ ਰੁਪਿੰਦਰਪਾਲ ਸਿੰਘ ਡਿੰਪਲ ਨੂੰ ਦੀ ਇਜਾਜ਼ਤ ਧੰਨਵਾਦ ਵੱਧ ਪ੍ਰਗਟਿਓ ਮਰਦੇ ਅਗੰਮੜਾ ਬਰਿਆਮ ਇਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਕੇ ਪਹੁੰਚੇ ਹੋਏ ਆ ਗੋਬਿੰਦ ਸਭ ਜੀ ਦਾ ਜਦੋਂ ਇੱਥੇ ਪ੍ਰਕਾਸ਼ ਹੋਇਆ ਸੀ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਰੇ ਇੱਥੇ ਬਤੀਤ ਕੀਤੇ ਸਨ ਅਤੇ ਉਹਨਾਂ ਦੇ ਯਾਦਾਂ ਨੂੰ ਅੱਜ ਵੀ ਤਰੋ-ਤਾਜ਼ਾ ਕਰਦੇ ਨੇ ਵੱਖ-ਵੱਖ ਧਾਰਮਿਕ ਸਥਾਨ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਮੁੱਖ ਸਥਾਨ ਹੈ ਗੁਰਦੁਆਰਾ ਬਾਲ ਲੀਲਾ ਬਾਲ ਲੀਲਾ ਸਾਹਿਬ ਇੱਕ ਜਿੱਥੇ ਉਹਨਾਂ ਦੇ ਬਚਪਨ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ ਉੱਥੇ ਇੱਕ ਅਜਿਹੇ ਰੁੱਖ ਦੀ ਅਸੀਂ ਤੁਹਾਨੂੰ ਤਸਵੀਰਾਂ ਅਨੁ赖 ਦਰਸ਼ਨ ਕਰਵਾ ਰਹੇ ਹਾਂ ਜਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਮਾਣ ਹੈ ਤੇ ਇਸ ਰੁੱਖ ਨੂੰ ਵਰ ਵੀ ਪ੍ਰਾਪਤ ਹੋਇਆ ਹੈ ਇਸ ਰੁੱਖ ਦਾ ਨਾਮ ਦਰਕਟ ਕਰੋਂਦੇ ਆਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਕਰੋਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਇੱਥੇ ਜਗ੍ਹਾ ਦੇ ਉੱਤੇ ਗੜ੍ਹ ਦਿੱਤੀ ਸੀ ਤੇ ਵਚਨ ਕੀਤਾ ਕਿ ਇਸ ਦਾਤਨ ਤੋਂ ਕਰੋਂਦੇ ਦਾ درخت ਬਣੇਗਾ ਜੋ ਵੀ ਪ੍ਰਾਣੀ ਕਰੋਂਦੇ ਦਾ ਫਲ ਜਿਸ ਦੀ ਭਾਵਨਾ ਕਰਕੇ ਛਕੇਗਾ ਪ੍ਰਮਾਤਮਾ ਉਸ ਦਾ ਜਿਹੜੀਆਂ ਮਨੋ ਕਾਮਨਾਵਾਂ ਨੇ ਉਹ ਪੂਰੀਆਂ ਕਰੇਗਾ ਲੋੜਵੰਦ ਪ੍ਰਾਣੀ ਅੱਜ ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਉਹ ਗਰੰਤੀ ਸਿੰਘ ਦੇ ਕੋਲ ਅਰਦਾਸ ਕਰਾ ਕੇ ਕਰੋਂਦੇ ਦਾ ਫਲ ਛਕਦੇ ਨੇ ਤੇ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਸੋ ਇਹ ਜਿਹੜਾ ਕਰੋੰਦੇ ਦਾ ਰੋਖ ਹੈ ਅੱਜ ਵੀ ਹਰਿਆ-ਪਰਿਆ ਇੱਥੇ ਦਿਖਾਈ ਦਿੰਦਾ ਹੈ ਸੋ ਇਸ ਤੋਂ ਇਲਾਵਾ ਜਦੋਂ ਅਸੀਂ ਗੁਰਦੁਆਰਾ ਕੰਪਲੈਕਸ ਦੀ ਗੱਲ ਕਰਦੇ ਤਾਂ ਇੱਥੇ ਬਹੁਤ ਵੱਡੇ ਪ੍ਰਬੰਧ ਜਿਹੜੇ ਨੇ ਕਾਰ ਸੇਵਾ ਪੂਰੀ ਵਾਲੇ ਸੰਪਰਦਾਏ ਵੱਲੋਂ ਕਰਵਾਏ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਰਹਾਇਸ਼ ਦਾ ਪ੍ਰਬੰਧ ਹੈ ਤਾਂ ਹੋਰ ਵੀ ਲੋੜਿੰਦੀਆਂ ਸਹੂਲਤਾਂ ਜਿਹੜੀਆਂ ਨੇ ਇੱਥੇ ਸੰਗਤ ਲਈ ਉਪਲਬਧ ਨੇ ਸੋ ਉਹਨਾਂ ਦੇ ਵਿੱਚੋਂ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਹਮਣੇ ਆਉਂਦੀ ਆ ਉਹ ਇਹ ਹੈ ਕਿ ਵਾਤਾਵਰਨ ਨੂੰ ਲੈ ਕੇ ਵੀ ਬਹੁਤ ਇੱਥੇ ਜਾਗਰੂਕ ਨੇ ਤੇ ਖਾਸ ਤੌਰ ਤੇ ਜਦੋਂ ਵੀ ਇੱਥੇ ਸੰਗਤ ਆਉਂਦੀ ਹੈ ਤਾਂ ਇਸ ਕੰਪਲੈਕਸ ਨੂੰ ਦੇਖ ਕੇ ਉਹਨਾਂ ਦਾ ਮਨ ਗਦਗਦ ਹੋ ਉੱਠਦਾ ਹੈ ਕਿਉਂਕਿ ਇਸ ਕੰਪਲੈਕਸ ਦੇ ਵਿੱਚ ਹਰਿਆ ਭਰਿਆ ਜਿਹੜੇ ਵਕ ਵਕ ਮਹਿਕਦੇ ਰੰਗ ਬਰੰਗੇ ਫੁੱਲ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ ਸੋ ਇਹਨਾਂ ਦੀ ਸਾਮ ਸੰਭਾਲ ਵੀ ਉਚੇਚੇ ਤੌਰ ਤੇ ਸਮਰਪਦਾਇ ਵੱਲੋਂ ਕੀਤੀ ਜਾਂਦੀ ਹੈ ਤਾਂ ਇਹ ਖੂਬਸੂਰਤ ਕੰਪਲੈਕਸ ਸੰਬੰਧੀ ਗੱਲਬਾਤ ਕਰਾਂਗੇ ਸਾਡੇ ਨਾਲ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਇਸ ਮੌਜੂਦ ਨੇ ਸૌ ਤੋਂ ਪਹਿਲਾਂ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਆਉਂਦੇ ਆ ਤਾਂ ਇੱਕ ਤਾਂ ਕਰੋਉਂਦੇ ਦਾ ਰੁੱਖ ਜਿਹੜਾ ਅੱਜ ਵੀ ਸਿਕ ਸੰਗਤਾਂ ਦੀਆਂ ਮਨੋ ਕਾਮਨਾ ਪੂਰੀਆਂ ਕਰਦਾ ਜੀ ਸੋ ਉਸ ਤੋਂ ਬਾਅਦ ਜਦੋਂ ਇੱਥੇ ਹਰਿਆ ਭਰਿਆ ਵਾਤਾਵਰਣ ਦੇਖਦੇ ਆ ਖਾਸ ਤੌਰ ਤੇ ਮਹਿਕ ਤੇ ਰੰਗ ਬਰੰਗੇ ਫੁੱਲ ਵੇਖਦੇ ਆ ਤਾਂ ਮਨ ਗਦਗਾ ਦੋ ਉੱਠਦਾ ਹੈ ਖੁਸ਼ੀ ਦੇ ਨਾਲ ਭਰ ਜਾਂਦਾ ਹੈ ਕਿਵੇਂ ਸਾਰੀ ਸਾਂਭ ਸੰਭਾਲ ਹੁੰਦੀ ਹੈ ਕੀ ਮਨ ਦੇ ਵਿੱਚ ਚਾਅ ਹੁੰਦਾ ਹੈ ਤਾਂ ਜੋ ਜਿਹੜੀ ਇੱਥੇ ਸੰਗਤ ਹੈ ਉਹਨਾਂ ਨੂੰ ਆ ਕੇ ਇੱਥੇ ਵਧੀਆ ਲੱਗੇ ਸਭ ਤੋਂ ਪਹਿਲਾਂ ਆਪ ਜੀ ਨੇ ਕਰੋਉਂਦਾ ਸਾਹਿਬ ਦਾ ਜੋ ਇਤਿਹਾਸ ਹੈ ਉਹ ਸੰਗਤਾਂ ਨੂੰ ਮਤਲਬ ਜਾਣੂ ਕਰਵਾਇਆ ਸਰਵਣ ਕਰਾਇਆ ਵਾ ਤੇ ਇਹਦੇ ਵਿੱਚ ਇਹ ਵੀ ਅਸਲ ਕਾਫੀ ਇੱਥੇ ਮਤਲਬ ਪਰਿਵਾਰ ਜਿਹੜੇ ਐ ਜਿਹੜੇ ਅਰਦਾਸਾਂ ਬੇਨਤੀਆਂ ਕਰਕੇ ਜਾਂਦੇ ਐ ਔਰ ਬਾਅਦ ਚ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਂਦੇ ਆ ਕਿ ਜੋ ਉਹਨਾਂ ਦੀਆਂ ਮਨੋ ਕਾਮਨਾ ਨੇ ਅਰਦਾਸਾਂ ਬੇਨਤੀਆਂ ਹੁੰਦੀਆਂ ਨੇ ਉਹ ਸਤਿਗੁਰੂ ਪੂਰੀਆਂ ਕਰ ਦਿੰਦੇ ਨੇ ਤੇ ਦੂਜੀ ਜਿਹੜੀ ਆਪ ਜੀ ਇੱਥੋਂ ਦੇ ਵਾਤਾਵਰਣ ਦੀ ਸਾਮ ਸੰਭਾਲ ਦੀ ਜਿਹੜੀ ਬਚਨ ਕੀਤਾ ਵਾ ਉਹ ਸੰਪਰਦਾਇ ਵੱਲੋਂ 8-10 ਮਾਲੀਆਂ ਜਿਹੜੀ ਟੀਮ ਐ ਉਹ ਸਾਰਾ ਇਹ ਮਤਲਬ ਵਰਕਆਊਟ ਕਰ ਦਈਏ ਹਾਂ ਜੀ ਜਿੰਨੀਆਂ ਸਰਾਵਾਂ ਨੇ ਥੱਲੇ ਤੇ ਚਲੋ ਜਗ੍ਹਾ ਦੀ ਬਹੁਤ ਘਾਟ ਆ ਤੇ ਇਹਦੇ ਉੱਪਰ ਛੱਤਾਂ ਦੇ ਉੱਪਰ ਪਰਕੀਆਂ ਨਸਰੀਆਂ ਬਣੀਆਂ ਹੋਈਆਂ ਨੇ ਉੱਪਰ ਗ੍ਰੀਨ ਨੈਟ ਲਾ ਕੇ ਉਹਦੇ ਵਿੱਚ ਜਿਹੜੇ ਕੋਈ ਛੋਟੇ ਗਮਲੇ 'ਚ ਤਿਆਰ ਕਰਨ ਵਾਲੇ ਬੂਟੇ ਆ ਉਹਨਾਂ ਨੂੰ ਛੋਟੇ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿਹੜੇ ਵੱਡੇ ਗਮਲੇ ਵਿੱਚ ਤਿਆਰ ਕਰਨ ਵਾਲੇ ਨੇ ਉਹਨਾਂ ਨੂੰ ਵੱਡਿਆਂ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿੰਨੇ ਵੀ ਆ ਸੀ ਜਿਹੜੇ ਸੀਜ਼ਨਲੀ ਜਿਹਨੇ ਫਲਾਵਰ ਨੇ ਇਹ ਵੀ ਹਰ ਸੀਜ਼ਨ ਜਿਹੜੇ ਜਿਹੜੇ ਚੇਂਜ ਹੁੰਦੇ ਆ ਉਨ੍ਹਾਂ ਦੇ ਅਨੁਸਾਰ ਜਿਹੜੇ ਹੈ ਮਾਲੀ ਤਿਆਰ ਕਰਦੇ ਆ ਔਰ ਤਖਤ Shri ਹਰਮੰਦਰ ਜੀ ਪਟਨਾ ਸਾਹਿਬ ਵਿਖੇ ਜਿਹੜੇ ਮੇਨ ਪ੍ਰਕਰਮਾਂ ਦੇ ਵਿੱਚ ਜਿੰਨੀ ਵੀ ਆ ਫੁੱਲਾਂ ਦੀ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ ਉਹ ਵੀ ਸਾਰੇ ਜਿਹੜੇ ਫੁੱਲ ਨੇ ਇੱਥੋਂ ਹੀ ਤਿਆਰ ਕਰਕੇ ਜਿਹੜੇ ਆ ਫਿਰ ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਤੇ ਜਿਹੜੀ ਸੱਚ ਪਟਨਾ ਸਾਹਿਬ ਤਖਤ ਸਾਹਿਬ ਦੀ ਜਿਹੜੀ ਦੇਖਿਆ ਉਨੂੰ ਸੁੰਦਰ ਬਣਾਇਆ ਜਾਂਦਾ ਹਾਂਜੀ ਜੀ ਸਜਾਵਟ ਬਹੁਤ ਖੂਬਸੂਰਤ ਕੀਤੀ ਗਈ ਬਹੁਤ ਸੱਜੇ ਢੰਗ ਦੇ ਨਾਲ ਇਹਨਾਂ ਨੂੰ ਸਜਾਇਆ ਗਿਆ ਏ ਦਿਲ ਖੁਸ਼ ਹੋੜਦਾ ਏ ਖਾਸ ਤੌਰ ਜਿਹੜੀ ਸੰਗਤ ਆਉਂਦੀ ਉਹਨਾਂ ਦੇ ਲਈ ਇੱਕ ਸੈਲਫੀ ਪੁਆਇੰਟ ਵੀ ਹੈ ਕਿ ਸੈਲਫੀ ਲੈਂਦੇ ਨੇ ਤੇ ਫੋਟੋਆਂ ਖਿਚਾਉਂਦੇ ਨੇ ਆਪਣੇ ਯਾਦਾਂ ਦੇ ਨਾਲ ਜੋੜਦੇ ਨੇ ਇਹ ਕਿਸ ਤਰੀਕੇ ਨਾਲ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ ਬਸ ਮਤਲਬ ਇਹ ਇੱਕ ਕੁਦਰਤੀ ਚੀਜ਼ ਹੈ ਕੁਦਰਤੀ ਚੀਜ਼ ਹੈ ਨੇਚਰਲ ਹਰ ਇੱਕ ਨੂੰ ਮਤਲਬ ਬੜੀ ਚੰਗੀ ਔਰ ਸੋਹਣੀ ਲੱਗਦੀ ਹੈ ਹਾਂਜੀ ਇੱਕ ਮਹਾਪੁਰਖਾ ਨੂੰ ਵੀ ਇਹਨਾਂ ਚੀਜ਼ਾਂ ਦਾ ਬੜਾ ਸ਼ੌਂਕ ਹੈ ਕਿ ਇੱਥੇ ਜਿਹੜਾ ਕੰਪਲੈਕਸ ਹੈ ਥੋੜਾ ਸੋਹਣਾ ਹੋਵੇ ਹਰਿਆ ਭਰਿਆ ਹੋਵੇ ਜਿੰਨੀਆਂ ਵੀ ਸੰਗਤਾਂ ਹੁੰਦੀਆਂ ਨੇ ਉਹਨਾਂ ਨੂੰ ਸਾਰਾ ਮਤਲਬ ਵੇਖਣ ਨੂੰ ਜਿਹੜਾ ਵਾ ਠੀਕ ਲੱਗੇ ਹਾਂ ਜੀ ਆ ਹੋਰ ਕੀ ਕੁਝ ਜਿਹੜੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ ਨਾ ਜਿੰਨੀਆਂ ਵੀ ਤਖਸਾਬ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਲਈ ਸਰਾਵਾਂ ਦਾ ਚਲੋ ਕੁਝ ਬਣੀਆਂ ਕਮਰੇ ਬਣੇ ਹੋਏ ਨੇ ਸਰਾਵਾਂ ਬਣੀਆਂ ਹੋਈਆਂ ਨੇ ਫਿਰ ਵੀ ਜਿੰਨੀ ਸੰਗਤ ਦੀ ਆਮਦ ਹੈ ਨਾ ਇਹ ਮਤਲਬ ਕਮਰੇ ਸਰਾਵਾਂ ਬਹੁਤ ਘੱਟ ਪੈ ਜਾਂਦੇ ਹਾਂ ਜੀ ਆ ਉਹ ਫੇਰ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੋਰ ਅੱਗੇ ਉਹਨਾਂ ਉਪਰਾਲਾ ਕੀਤਾ ਗਿਆ। ਸ੍ਰੀ ਗੁਰੂ ਨਾਨਕ ਜਤਰੀਨਵਾਸ ਦਾ ਜਿਹੜਾ ਕੰਮ ਹੈ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਸ਼ੁਰੂ ਕੀਤਾ ਗਿਆ। ਉਹਦੇ ਵਿੱਚ 25 ਤੋਂ 300 ਕਮਰੇ ਜਿਹੜੇ ਆ ਉਹ ਤਿਆਰ ਕੀਤੇ ਜਾਣੇ ਹਨ ਜੀ ਆ। ਸਿਰੋ ਸਾਡੀ ਕੋਸ਼ਿਸ਼ ਹੈ ਵੀ ਹਰ ਸਾਲ ਦੇ ਵਿੱਚ 50 100 ਕਮਰੇ ਜਿਹੜਾ ਤਿਆਰ ਕਰਕੇ ਉਹ ਸੰਗਤਾਂ ਨੂੰ ਸਮਰਪਿਤ ਕੀਤਾ ਜਾਏ ਔਰ ਇਸ ਦੇ ਨਾਲ ਹੀ ਪ੍ਰਬੰਧਕ ਕਮੇਟੀ ਤਹਿਤ ਸ੍ਰੀ ਹਮੰਦਰ ਸਾਹਿਬ ਜੀ ਵੱਲੋਂ ਵੀ ਤਖਤ ਸਾਹਿਬ ਵਿਖੇ 100 ਕਮਰੇ ਦੀ ਸ੍ਰੀ ਮਾਤਾ ਸੁੰਦਰੀ ਜੀ ਐਨ ਆਰ ਆਈ ਜਿਹੜਾ ਉੱਥੇ ਲੰਗਰ ਹਾਲ ਹੈ ਜਾਂ ਦੀਵਾਨ ਹਾਲ ਬਿਲਕੁਲ ਬੈਕ ਸਾਈਡ ਤੇ ਆ ਉਦੋਂ ਹੀ ਵੀ ਸੇਵਾ ਚੱਲ ਰਹੀ ਹੈ ਉਹਦਾ ਬੇਸਮੈਂਟ ਦਾ ਫਾਊਂਡੇਸ਼ਨਾਂ ਵਗੈਰਾ ਦਾ ਕੁਝ ਕੰਮ ਚਾਲੂ ਹੋ ਗਿਆ ਕੁਝ ਅੱਗੇ ਚੱਲ ਰਿਹਾ ਤੇ ਉਹ ਵੀ 1 ਸਾਲ ਤੱਕ ਤਿਆਰ ਕਰਕੇ ਜਿਹੜੀ ਹੈ ਕਮੇਟੀ ਦੇ ਹੋਰ ਸੰਗਤਾਂ ਦੇ ਜਿਹੜੀ ਹੈ ਸਮਰਪਤ ਕੀਤੀ ਜਾਵੇਗੀ ਇਹਦੀ ਸਭ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਜਿਹੜੇ ਜਾਣਕਾਰੀ ਦੇ ਰਿਹਾ ਸੀ ਸਾਨੂੰ ਕਿ ਗੁਰਦੁਆਰਾ ਬਾਲ ਲੀਲਾ ਗੁਰਦੁਆਰਾ ਸਾਹਿਬ ਵਿਖੇ ਇਸ ਕੰਪਲੈਕਸ ਨੂੰ ਕਿਵੇਂ ਸੁੰਦਰ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ ਸੋ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਦਾਖਲ ਹੁੰਨੇ ਆ ਤਾਂ ਜਦੋਂ ਵੀ ਹਰ ਵੇਰੇ ਇੱਥੇ ਸੰਗਤ ਆਉਂਦੀ ਹੈ ਤਾਂ ਕੁਝ ਨਾ ਕੁਝ ਵੱਖਰਾ ਇੱਥੇ ਉਹਨਾਂ ਨੂੰ ਦੇਖਣ ਨੂੰ ਮਿਲਦਾ ਕਿਉਂਕਿ ਪ੍ਰਬੰਧ ਲਗਾਤਾਰ ਸੁਧਾਰੇ ਜਾ ਰਹੇ ਨੇ ਉਹਨਾਂ ਦਾ ਵਿੱਚ ਵਾਧਾ ਹੋਰ ਕੀਤਾ ਜਾ ਰਿਹਾ ਹੈ ਸੋ ਇਹ ਅਸੀਂ ਤੁਹਾਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਖਾਸ ਤੌਰ ਤੇ ਜਿਹੜੇ ਵੱਖਰੇ ਤਰੀਕੇ ਦੇ ਨਾਲ ਪ੍ਰਬ ਕੀਤੇ ਗਏ ਨੇ ਸਜਾਵਟ ਕੀਤੀ ਗਈ ਆ ਸੰਗਤ ਲਈ ਖਿੱਚ ਦਾ ਕੇਂਦਰ ਬਣੀ ਹੋਈ ਆ ਉਹਨਾਂ ਤਸਵੀਰਾਂ ਤੋਂ ਰੂਪ ਰੂਪ ਕਰਵਾ ਰਹੇ ਸੀ ਹੋਰ ਵੀ ਵਕ ਵਕ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ ਤਦ ਤੱਕ ਲਈ ਮੈਨੂੰ ਯਾਨਕਿ ਸੁਰਿੰਦਰਪਾਲ ਸਿੰਘ ਉਰਪਾਲ ਤੇ ਰੁਪਿੰਦਰਪਾਲ ਸਿੰਘ ਡਿੰਪਲ ਨੂੰ ਦੀ ਇਜਾਜ਼ਤ ਧੰਨਵਾਦ ਵਹਿ ਪ੍ਰਗਟਿਓ ਮਰਦੇ ਅਗੰਮੜਾ ਬਰਿਆਮ ਇਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਕੇ ਪਹੁੰਚੇ ਹੋਏ ਆ ਗੋਬਿੰਦ ਸਭ ਜੀ ਦਾ ਜਦੋਂ ਇੱਥੇ ਪ੍ਰਕਾਸ਼ ਹੋਇਆ ਸੀ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਰੇ ਇੱਥੇ ਬਤੀਤ ਕੀਤੇ ਸਨ ਅਤੇ ਉਹਨਾਂ ਦੇ ਯਾਦਾਂ ਨੂੰ ਅੱਜ ਵੀ ਤਰੋ-ਤਾਜ਼ਾ ਕਰਦੇ ਨੇ ਵੱਖ-ਵੱਖ ਧਾਰਮਿਕ ਸਥਾਨ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਮੁੱਖ ਸਥਾਨ ਹੈ ਗੁਰਦੁਆਰਾ ਬਾਲ ਲਿਲਾ ਬਾਲ ਲਿਲਾ ਸਾਹਿਬ ਇੱਕ ਜਿੱਥੇ ਉਹਨਾਂ ਦੇ ਬਚਪਨ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ ਉੱਥੇ ਇੱਕ ਅਜਿਹੇ ਰੁੱਖ ਦੀ ਅਸੀਂ ਤੁਹਾਨੂੰ ਤਸਵੀਰਾਂ ਅਨੁ赖 ਦਰਸ਼ਨ ਕਰਵਾ ਰਹੇ ਹਾਂ ਜਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਮਾਣ ਹੈ ਤੇ ਇਸ ਰੁੱਖ ਨੂੰ ਵਰ ਵੀ ਪ੍ਰਾਪਤ ਹੋਇਆ ਹੈ ਇਸ ਰੁੱਖ ਦਾ ਨਾਮ ਦਰਕਟ ਕਰੋਂਦੇ ਦਾ ਇਹ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਦੇ ਵਿੱਚ ਕਰੋਂਦੇ ਦੀ ਦਾਤਨ ਕਰਕੇ ਜ਼ਮੀਨ ਵਿੱਚ ਇੱਥੇ ਜਗ੍ਹਾ ਦੇ ਉੱਤੇ ਗੜ ਦਿੱਤੀ ਸੀ ਤੇ ਬਚਨ ਕੀਤਾ ਕਿ ਇਸ ਦਾਤਨ ਤੋਂ ਕਰੋਂਦੇ ਦਾ ਦਰਖਤ ਬੜੇਗਾ ਜੋ ਵੀ ਪ੍ਰਾਣੀ ਕਰੋਂਦੇ ਦਾ ਫਲ ਜਿਸ ਦੀ ਭਾਵਨਾ ਕਰਕੇ ਛਕੇਗਾ ਪ੍ਰਮਾਤਮਾ ਉਸ ਦਾ ਜਿਹੜੀਆਂ ਮਨੋ ਕਾਮਨਾਵਾਂ ਨੇ ਉਹ ਪੂਰੀਆਂ ਕਰੇਗਾ ਲੋੜਵੰਦ ਪ੍ਰਾਣੀ ਅੱਜ ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਉਹ ਗ੍ਰੰਤੀ ਸਿੰਘ ਦੇ ਕੋਲਰ ਅਰਦਾਸ ਕਰਾ ਕੇ ਕਰੋਂਦੇ ਦਾ ਫਲ ਛਕਦੇ ਨੇ ਤੇ ਉਹਨਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਸੋ ਇਹ ਜਿਹੜਾ ਕਰੋੰਦੇ ਦਾ ਰੋਖ ਹੈ ਅੱਜ ਵੀ ਹਰਿਆ ਪਰਿਆ ਇੱਥੇ ਦਿਖਾਈ ਦਿੰਦਾ ਹੈ ਸੋ ਇਸ ਤੋਂ ਇਲਾਵਾ ਜਦੋਂ ਅਸੀਂ ਗੁਰਦੁਆਰਾ ਕੰਪਲੈਕਸ ਦੀ ਗੱਲ ਕਰਦੇ ਤਾਂ ਇੱਥੇ ਬਹੁਤ ਵੱਡੇ ਪ੍ਰਬੰਧ ਜਿਹੜੇ ਨੇ ਕਾਰ ਸੇਵਾ ਪੂਰੀ ਵਾਲੇ ਸੰਪਰਦਾਏ ਵੱਲੋਂ ਕਰਵਾਏ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਰਹਾਇਸ਼ ਦਾ ਪ੍ਰਬੰਧ ਹੈ ਤਾਂ ਹੋਰ ਵੀ ਲੋੜਿੰਦੀਆਂ ਸਹੂਲਤਾਂ ਜਿਹੜੀਆਂ ਨੇ ਇੱਥੇ ਸੰਗਤ ਲਈ ਉਪਲਬਧ ਨੇ ਸੋ ਉਹਨਾਂ ਦੇ ਵਿੱਚੋਂ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਹਮਣੇ ਆਉਂਦੀ ਆ ਉਹ ਇਹ ਹੈ ਕਿ ਵਾਤਾਵਰਨ ਨੂੰ ਲੈ ਕੇ ਵੀ ਬਹੁਤ ਇੱਥੇ ਜਾਗਰੂਕ ਨੇ ਤੇ ਖਾਸ ਤੌਰ ਤੇ ਜਦੋਂ ਵੀ ਇੱਥੇ ਸੰਗਤ ਆਉਂਦੀ ਹੈ ਤਾਂ ਇਸ ਕੰਪਲੈਕਸ ਨੂੰ ਦੇਖ ਕੇ ਉਹਨਾਂ ਦਾ ਮਨ ਗੱਦਗੱਦ ਹੋ ਉੱਠਦਾ ਹੈ ਕਿਉਂਕਿ ਇਸ ਕੰਪਲੈਕਸ ਦੇ ਵਿੱਚ ਹਰਿਆ ਭਰਿਆ ਜਿਹੜੇ ਵਕ ਵਕ ਮਹਿਕ ਦੇ ਰੰਗ ਬਰੰਗੇ ਫੁੱਲ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ ਸੋ ਇਹਨਾਂ ਦੀ ਸਾਨੂੰ ਸੰਭਾਲੂ ਇਹ ਚੇਚੇ ਤੌਰ ਤੇ ਸੰਪਰਦਾਇ ਵੱਲੋਂ ਕੀਤੀ ਜਾਂਦੀ ਹੈ ਤਾਂ ਇਹ ਖੂਬਸੂਰਤ ਕੰਪਲੈਕਸ ਸੰਬੰਧੀ ਗੱਲਬਾਤ ਕਰਾਂਗੇ ਸਾਡੇ ਨਾਲ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਇਸ ਮੌਜੂਦ ਨੇ ਸਤ ਪਿਲਾ ਜੀ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਆਉਂਦੇ ਆ ਤਾਂ ਇੱਕ ਤਾਂ ਕਰੋਉਂਦੇ ਦਾ ਰੁੱਖ ਜਿਹੜਾ ਅੱਜ ਵੀ ਸਿੱਖ ਸੰਗਤਾਂ ਦੀਆਂ ਮਨੋ ਕਾਮਨਾ ਪੂਰੀਆਂ ਕਰਦਾ ਜੀ ਸੋ ਉਸ ਤੋਂ ਬਾਅਦ ਜਦੋਂ ਇੱਥੇ ਹਰਿਆ ਭਰਿਆ ਵਾਤਾਵਰਨ ਦੇਖਦੇ ਆ ਖਾਸ ਤੌਰ ਤੇ ਮਹਿਕ ਦੇ ਰੰਗ ਬਰੰਗੇ ਫੁੱਲ ਵੇਖਦੇ ਤਾਂ ਮਨ ਗਦਗਾ ਦੋ ਉੱਠਦਾ ਹੈ ਖੁਸ਼ੀ ਦੇ ਨਾਲ ਭਰ ਜਾਂਦਾ ਹੈ ਕਿਵੇਂ ਸਾਰੀ ਸਾਮ ਸੰਭਾਲ ਹੁੰਦੀ ਐ ਕੀ ਮਨ ਦੇ ਵਿੱਚ ਚਾਅ ਹੁੰਦਾ ਐ ਤਾਂ ਜੋ ਜਿਹੜੀ ਇੱਥੇ ਸੰਗਤ ਐ ਉਹਨਾਂ ਨੂੰ ਆ ਕੇ ਇੱਥੇ ਵਧੀਆ ਲੱਗੇ ਸਭ ਤੋਂ ਪਹਿਲਾਂ ਆਪ ਜੀ ਨੇ ਕਰੋਉਂਦਾ ਸਾਹਿਬ ਦਾ ਜੋ ਇਤਿਹਾਸ ਐ ਉਹ ਸੰਗਤਾਂ ਨੂੰ ਮਤਲਬ ਜਾਣੂ ਕਰਵਾਇਆ ਸਰਵਣ ਕਰਾਇਆ ਵਾ ਤੇ ਇਹਦੇ ਵਿੱਚ ਇਹ ਵੀ ਅਸਲ ਵਿੱਚ ਕਾਫੀ ਇੱਥੇ ਮਤਲਬ ਪਰਿਵਾਰ ਜਿਹੜੇ ਐ ਜਿਹੜੇ ਅਰਦਾਸਾਂ ਬੇਨਤੀਆਂ ਕਰਕੇ ਜਾਂਦੇ ਐ ਔਰ ਬਾਅਦ ਚ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਹੁੰਦੇ ਆ ਕਿ ਜੋ ਉਹਨਾਂ ਦੀਆਂ ਮਨੋ ਕਾਹਵਨਾ ਨੇ ਅਰਦਾਸਾਂ ਬੇਨਤੀਆਂ ਹੁੰਦੀਆਂ ਨੇ ਉਹ ਸਤਿਗੁਰੂ ਪੂਰੀਆਂ ਕਰ ਦਿੰਦੇ ਆ ਤੇ ਦੂਜੀ ਜਿਹੜੀ ਆਪ ਜੀ ਇੱਥੋਂ ਦੇ ਵਾਤਾਵਰਣ ਦੀ ਸਾਮ ਸੰਭਾਲ ਦੀ ਜਿਹੜੀ ਬਚਨ ਕੀਤਾ ਵਾ ਉਹ ਸੰਪਰਦਾਇ ਵੱਲੋਂ 8-10 ਮਾਲੀਆਂ ਜਿਹੜੀ ਟੀਮ ਹੈ ਉਹ ਸਾਰਾ ਇਹ ਮਤਲਬ ਵਰਕਆਊਟ ਕਰਦੀ ਹੈ ਹਾਂਜੀ ਜਿੰਨੀਆਂ ਸਰਾਵਾਂ ਨੇ ਥੱਲੇ ਤੇ ਚਲੋ ਜਗ੍ਹਾ ਦੀ ਬਹੁਤ ਘਾਟ ਆ ਤੇ ਇਹਦੇ ਉੱਪਰ ਛੱਤਾਂ ਦੇ ਉੱਪਰ ਪ੍ਰਕੀਆਂ ਨਸਰੀਆਂ ਬਣੀਆਂ ਹੋਈਆਂ ਨੇ ਉਪਰ ਗ੍ਰੀਨ ਨੈਟ ਲਾ ਕੇ ਉਹਦੇ ਵਿੱਚ ਜਿਹੜੇ ਕੋਈ ਛੋਟੇ ਗਮਲੇ 'ਚ ਤਿਆਰ ਕਰਨ ਵਾਲੇ ਬੂਟੇ ਐ ਉਹਨਾਂ ਨੂੰ ਛੋਟੇ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿਹੜੇ ਵੱਡੇ ਗਮਲੇ ਵਿੱਚ ਤਿਆਰ ਕਰਨ ਵਾਲੇ ਨੇ ਉਹਨਾਂ ਨੂੰ ਵੱਡਿਆਂ ਗਮਲਿਆਂ ਵਿੱਚ ਤਿਆਰ ਕੀਤਾ ਜਾਂਦਾ ਔਰ ਜਿੰਨੇ ਵੀ ਇਹ ਜਿਹੜੇ ਸੀਜ਼ਨਲੀ ਜਿਹਨੇ ਫਲਾਵਰ ਨੇ ਇਹ ਵੀ ਹਰ ਸੀਜ਼ਨ ਜਿਹੜੇ-ਜਿਹੜੇ ਚੇਂਜ ਹੁੰਦੇ ਐ ਉਹਨਾਂ ਦੇ ਅਨੁਸਾਰ ਜਿਹੜੇ ਮਾਲੀ ਤਿਆਰ ਕਰਦੇ ਐ ਔਰ ਤਖਤ Shri ਹਰਮੰਦਰ ਜੀ ਪਟਨਾ ਸਾਹਿਬ ਵਿਖੇ ਜਿਹੜੇ ਮੇਨ ਪ੍ਰਕਰਮਾਂ ਦੇ ਵਿੱਚ ਜਿੰਨੀ ਵੀ ਆ ਫੁੱਲਾਂ ਦੀ ਡੈਕੋਰੇਸ਼ਨ ਕੀਤੀ ਗਈ ਹੈ ਉਹ ਵੀ ਸਾਰੇ ਜਿਹੜੇ ਫੁੱਲ ਨੇ ਇੱਥੋਂ ਹੀ ਤਿਆਰ ਕਰਕੇ ਜਿਹੜੇ ਆ ਫਿਰ ਉੱਥੇ ਇਹਨਾਂ ਨੂੰ ਰੱਖਿਆ ਜਾਂਦਾ ਤੇ ਜਿਹੜੀ ਸੱਚ ਪਟਨਾ ਸਾਹਿਬ ਤਖਤ ਸਾਹਿਬ ਦੀ ਜਿਹੜੀ ਦੇਖਿਆ ਉਹਨੂੰ ਸੰਦਰ ਬਣਾਇਆ ਜਾਂਦਾ ਹਾਂਜੀ ਜੀ ਸਜਾਵਟ ਬਹੁਤ ਖੂਬਸੂਰਤ ਕੀਤੀ ਗਈ ਬਹੁਤ ਸਜੇ ਢੰਗ ਦੇ ਨਾਲ ਇਹਨਾਂ ਨੂੰ ਸਜਾਇਆ ਗਿਆ ਏ ਦਿਲ ਖੁਸ਼ ਹੋੜਦਾ ਏ ਖਾਸ ਤੌਰ ਜਿਹੜੀ ਸੰਗਤ ਆਉਂਦੀ ਉਹਨਾਂ ਦੇ ਲਈ ਇੱਕ ਸੈਲਫੀ ਪੁਆਇੰਟ ਵੀ ਹੈ ਕਿ ਸੈਲਫੀ ਲੈਂਦੇ ਨੇ ਤੇ ਫੋਟੋਆਂ ਖਿਚਾਉਂਦੇ ਨੇ ਆਪਣੇ ਯਾਦਾਂ ਦੇ ਨਾਲ ਜੋੜਦੇ ਨੇ ਇਹ ਇਹ ਕਿਸ ਤਰੀਕੇ ਨਾਲ ਸਾਰੀ ਪਲਾਨਿੰਗ ਕੀਤੀ ਜਾਂਦੀ ਹੈ ਬਸ ਮਤਲਬ ਇਹ ਇੱਕ ਕੁਦਰਤੀ ਚੀਜ਼ ਹੈ ਕੁਦਰਤੀ ਚੀਜ਼ ਹੈ ਨੇਚਰਲ ਹੈ ਹਰ ਇੱਕ ਨੂੰ ਮਤਲਬ ਬੜੀ ਚੰਗੀ ਔਰ ਸੋਹਣੀ ਲੱਗਦੀ ਹੈ ਹਾਂਜੀ ਇੱਕ ਮਹਾਪੁਰਖਾ ਨੂੰ ਵੀ ਇਹਨਾਂ ਚੀਜ਼ਾਂ ਦਾ ਬੜਾ ਸ਼ੌਂਕ ਹੈ ਵੀ ਇੱਥੇ ਜਿਹੜਾ ਕੰਪਲੈਕਸ ਹੈ ਥੋੜਾ ਸੋਹਣਾ ਹੋਵੇ ਹਰਿਆ ਭਰਿਆ ਹੋਵੇ ਦੁਨੀਆਂ ਵੀ ਸੰਗਤਾਂ ਹੁੰਦੀਆਂ ਨੇ ਉਹਨਾਂ ਨੂੰ ਸਾਰਾ ਮਤਲਬ ਵੇਖਣ ਨੂੰ ਜਿਹੜਾ ਵਾ ਠੀਕ ਲੱਗੇ ਹਾਂਜੀ ਆ ਹੋਰ ਕੀ ਕੁਝ ਜਿਹੜੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ ਨਾ ਜਿੰਨੀਆਂ ਵੀ ਤਖਸਾਬ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਲਈ ਸਰਾਵਾਂ ਦਾ ਚਲੋ ਕੁਝ ਬਣੀਆਂ ਕਮਰੇ ਬਣੇ ਹੋਏ ਨੇ ਸਰਾਵਾਂ ਬਣੀਆਂ ਹੋਈਆਂ ਨੇ ਫਿਰ ਵੀ ਜਿੰਨੀ ਸੰਗਤ ਦੀ ਆਮਦ ਹੈ ਨਾ ਇਹ ਮਤਲਬ ਕਮਰੇ ਸਰਾਵਾਂ ਬਹੁਤ ਘੱਟ ਪੈ ਜਾਂਦੇ ਆ ਹਾਂਜੀ ਆ ਉਹ ਫਿਰ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੋਰ ਅੱਗੇ ਉਹਨਾਂ ਪਰਾਲਾ ਕੀਤਾ ਗਿਆ ਸ੍ਰੀ ਗੁਰੂ ਨਾਨਕ ਜਤਰੀਨਵਾਦ ਦਾ ਜਿਹੜਾ ਕੰਮ ਹੈ ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਸ਼ੁਰੂ ਕੀਤਾ ਗਿਆ ਉਹਦੇ ਵਿੱਚ 25 ਤੋਂ 300 ਕਮਰੇ ਜਿਹੜੇ ਆ ਉਹ ਤਿਆਰ ਕੀਤੇ ਜਾਣੇ ਹਨ ਜੀਆ ਸਿਰੋ ਸਾਡੀ ਕੋਸ਼ਿਸ਼ ਹੈ ਵੀ ਹਰ ਸਾਲ ਦੇ ਵਿੱਚ 50 100 ਕਮਰੇ ਜਿਹੜਾ ਤਿਆਰ ਕਰਕੇ ਉਹ ਸੰਗਤਾਂ ਨੂੰ ਸਮਰਪਿਤ ਕੀਤਾ ਜਾਏ ਔਰ ਇਸ ਦੇ ਨਾਲ ਹੀ ਪ੍ਰਬੰਧਕ ਕਮੇਟੀ ਤਹਿਤ ਸ੍ਰੀ ਹਮੰਦਰ ਸਾਹਿਬ ਜੀ ਵੱਲੋਂ ਵੀ ਤਖਸਾ ਵਿਖੇ ਸੋ ਕਮਲ ਜੀ ਸਲਾਮ ਮਾਤਾ ਸੁੰਦਰੀ ਜੀ ਐਨ ਆਰ ਆਈ ਜਿਹੜਾ ਉੱਥੇ ਲੰਗਰ ਹਾਲ ਹੈ ਜਾਂ ਦੀਵਾਨ ਹਾਲ ਬਿਲਕੁਲ ਬੈਕ ਸਾਈਡ ਤੇ ਆ ਉਦੋਂ ਦੀ ਵੀ ਸੇਵਾ ਚੱਲ ਰਹੀ ਹੈ ਉਹਦਾ ਬੇਸਮੈਂਟ ਦਾ ਫਾਊਂਡੇਸ਼ਨਾਂ ਵਗੈਰਾ ਦਾ ਕੁਝ ਕੰਮ ਚਾਲੂ ਹੋ ਗਿਆ ਕੁਝ ਅੱਗੇ ਚੱਲ ਰਿਹਾ ਤੇ ਉਹ ਵੀ 1 ਸਾਲ ਤੱਕ ਤਿਆਰ ਕਰਕੇ ਜਿਹੜੀ ਹੈ ਕਮੇਟੀ ਦੇ ਹੋਰ ਸੰਗਤਾਂ ਦੇ ਜਿਹੜੀ ਹੈ ਸਮਰਪਤ ਕੀਤੀ ਜਾਵੇਗੀ ਇਹਦੀ ਸਭਾ ਬਹੁਤ ਧੰਨਵਾਦ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਜਿਹੜੇ ਜਾਣਕਾਰੀ ਦੇ ਰਿਹਾ ਸੀ ਸਾਨੂੰ ਕਿ ਗੁਰਦੁਆਰਾ ਬਾਲ ਲੀਲਾ ਗੁਰਦੁਆਰਾ ਸਾਹਿਬ ਵਿਖੇ ਇਸ ਕੰਪਲੈਕਸ ਨੂੰ ਕਿਵੇਂ ਸੁੰਦਰ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ ਸੋ ਜਦੋਂ ਅਸੀਂ ਇਸ ਕੰਪਲੈਕਸ ਦੇ ਵਿੱਚ ਦਾਖਲ ਹੁੰਨੇ ਆ ਤਾਂ ਜਦੋਂ ਵੀ ਹਰ ਵੇਰੇ ਇੱਥੇ ਸੰਗਤ ਆਉਂਦੀ ਹੈ ਤਾਂ ਕੁਝ ਨਾ ਕੁਝ ਵੱਖਰਾ ਇੱਥੇ ਉਹਨਾਂ ਨੂੰ ਦੇਖਣ ਨੂੰ ਮਿਲਦਾ ਕਿਉਂਕਿ ਪ੍ਰਬੰਧ ਲਗਾਤਾਰ ਸੁਧਾਰੇ ਜਾ ਰਹੇ ਨੇ ਉਹਦਾ ਵਿੱਚ ਵਾਧਾ ਹੋਰ ਕੀਤਾ ਜਾ ਰਿਹਾ ਹੈ ਸੋ ਇਹ ਅਸੀਂ ਤੁਹਾਨੂੰ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਖਾਸ ਤੌਰ ਤੇ ਜਿਹੜੇ ਵੱਖਰੇ ਤ ਕੀਤੇ ਗਏ ਨੇ ਸਜਾਵਟ ਕੀਤੀ ਗਈ ਆ ਸੰਗਤ ਲਈ ਖਿੱਚ ਦਾ ਕੇਂਦਰ ਬਣੀ ਹੋਈ ਆ ਉਹਨਾਂ ਤਸਵੀਰਾਂ ਤੋਂ ਰੂਪ ਰੂਪ ਕਰਵਾ ਰਹੇ ਸੀ ਹੋਰ ਵੀ ਵਕਤ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ ਤਦ ਤੱਕ ਲਈ ਮੈਨੂੰ ਯਾਨਕਿ ਸੁਰਿੰਦਰਪਾਲ ਸਿੰਘ ਵਰਪਾਲ ਤੇ ਰੁਪਿੰਦਰਪਾਲ ਸਿੰਘ ਡਿੰਪਲ ਨੂੰ ਦੀ ਇਜਾਜ਼ਤ ਧੰਨਵਾਦ ਪਰਗਟਿਓ ਮਰਦੇ ਅਗੰਮੜਾ ਬਰਿਆਮ ਇਕੈਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਪਹੁੰਚੇ ਹੋਏ ਆ ਗੋਬਿੰਦ ਸਾਹਿਬ ਜੀ ਦਾ ਜਦੋਂ ਇੱਥੇ ਪ੍ਰਕਾਸ਼ ਹੋਇਆ ਸੀ ਤਾਂ ਉਹਨਾਂ ਨੇ ਆਪਣੇ ਬਚਪਨ ਦੇ ਵਰੇ ਇੱਥੇ ਬਤੀਤ ਕੀਤੇ ਸਨ ਅਤੇ ਉਹਨਾਂ ਦੇ ਯਾਦਾਂ ਨੂੰ ਅੱਜ ਵੀ ਤਰੋ-ਤਾਜ਼ਾ ਕਰਦੇ ਨੇ ਵੱਖ-ਵੱਖ ਧਾਰਮਿਕ ਸਥਾਨ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪ੍ਰਮੁੱਖ ਸਥਾਨ ਹੈ ਗੁਰਦੁਆਰਾ ਬਾਲ ਲਿਲਾ ਬਾਲ ਲਿਲਾ ਸਾਹਿਬ ਇੱਕੇ ਜਿੱਥੇ ਉਹਨਾਂ ਦੇ ਬਚਪਨ ਦੀਆਂ ਨਿਸ਼ਾਨੀਆਂ ਵੀ ਮੌਜੂਦ ਨੇ ਉੱਥੇ ਇੱਕ ਅਜਿਹੇ ਰੁੱਖ ਦੀ ਅਸੀਂ ਤੁਹਾਨੂੰ ਤਸਵੀਰਾਂ ਦਰੈ ਦਰਸ਼ਨ ਕਰਵਾ ਰਹੇ ਹਾਂ ਜਿਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਮਾਣ ਹੈ ਤੇ ਇਸ ਰੁੱਖ ਨੂੰ ਵਰ ਵੀ ਪ੍ਰਾਪਤ ਹੋਇਆ ਹੈ